ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਪ ਜੀ ਸਾਹਿਬ ਇੱਕ ਓ ਅੰਕਾਰੁ ਸਤਿਨਾਮੁ ਕਰਤਾ ਪੁਰਖੁ ਨਿਰਭਉ ਨਿਰਵਾਰੁ ਆਕਾਲ ਮੂਰਤਿ ਅਜੂਨੀ ਸੈਭੰ ਗੁਰਪ੍ਰਸਾਦਿ ਜਪ ਆਦਿ ਸਤਿ ਜੁਗਾਦਿ ਸਤ ਹੈ ਭੀ ਤਤ ਨਾਨਕੋ ਸਿਹੀ ਤਤ ਸੋਚਾ ਸੋਚਨਾ ਹੋਵੈ ਜੇ ਸੂਚੀ ਲਗਵਾਰ ਚੁੱਪਾ ਚਪਨਾ ਹੋਵੈ ਜੇ ਲੈ ਰਹਾ ਲਿਵਤਾਰ ਭੁਗਿਆ ਭੁਗਣਾ ਉਤਰੀ ਜੇ ਬੰਨਾ ਪੁਰੀਆਂ ਭਾਰ ਸਤਿ ਸਿ ਅਣ ਪਾ ਲਖ ਹੋਹੀ ਤੈਕ ਨਾ ਚੱਲੈ ਨਾਲ ਕਿਵਤ ਜੀ ਆਰਾ ਹੋਈਐ ਕਿਉ ਕੂੜਾ ਟੁੱਟਾ ਪਾ ਲੋ ਹੁਕਮ ਅਰਜ਼ਾਈ ਚੰਨਾ ਨਾਨਕ ਲਿਖਿਆ ਨਾਲ ਹੁਕਮੀ ਹੋਵਨ ਆਕਾਰ ਹੁਕਮ ਨਾ ਕਹੀ ਆ ਜਾਈ ਹੁਕਮੀ ਹੋਵਨ ਜੀ ਹੁਕਮ ਲੈ ਵਢਿ ਆਈ ਹੁਕਮਿਓ ਤੁਮਨੇ ਜਹ ਹੁਕਮ ਲੇਖ ਤਕ ਤਕ ਪਾਈਐ ਇਕ ਨਾ ਹੁਕਮੀ ਬਖਸੀਸ ਇਹ ਕੋ ਹੁਕਮੀ ਜ਼ਦਾ ਪੁਆਇ ਹੈ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨ ਕੋਈ ਨਾਣ ਭਗਵਨਾ ਜੀ ਪੂਜਾ ਤਾਂ ਹੋਮਾ ਕਹੈ ਨ ਕੋਈ ਗਾਵਾ ਕੋ ਤਾਂ ਹੋ ਬਖਤ ਤਾਂ ਗਾਵਾ ਕੋ ਦਾਤਣੀ ਸਾਨ ਗਾਵਾ ਕੋ ਬਡੀਆਂ ਆਇਆਂ ਚਾਰ ਗਾਵਾ ਕੋ ਵਿਦਿਆ ਵਿਕੰਮੀ ਚਾਰ ਗਾਵਾ ਕੋ ਸਜ ਕਰੀ ਤਨ ਕੀਹ ਗਾਵਾ ਕੋ ਜੀ ਲਾ ਫੁਰਦੀਹ ਗਾਵਾ ਕੋ ਜਪ ਅਦਿਸ ਦੂਰ ਗਾਵਾ ਕੋ ਵੀ ਕਹ ਹਦ ਰਹ ਦੁਰ ਕਥਨਾ ਕਤੀ ਨ ਆਵੇ ਟੋਟ ਕਥ ਕਥ ਕਤੀ ਕੋਟੀ ਕੋਟ ਕੋਟ ਦੇਂਦਾ ਦੇ ਲੰਦੇ ਥਕ ਪਾਹੀ ਜੁਗਾ ਜਗੰਤਰ ਖਾਹੀ ਖਾਹੀ ਹੁਕਮੀ ਹੁਕਮ ਜੁਲਾਏ ਰਾਹੋ ਨਾਨਕ ਬੁਖਾ ਵੇ ਪ੍ਰਵਾਹੋ ਸਾਚਾ ਸਾਹਿਬ ਸਚ ਨਾਹੀ ਭਗਿਆ ਪਹੁ ਅਪਾਰ ਅਕਹ ਮੰਗਹ ਦੇਹ ਦੇਹ ਦਾਤ ਕਰੇ ਦਾਤਾਰ ਫੇਰ ਕਾ ਅਕਾ ਰਖਿਆ ਜਿ ਦਿਸੈ ਦਰਬਾਰ ਮਹਾਂ ਕਾ ਬੋਲਨ ਬੋਲੀਆ ਜਿਸ ਸੰਤ ਰੇ ਪਿਆਰ ਅੰਮ੍ਰਿਤ ਵੇ ਰਾਤਾ ਚਨਾਉ ਬੜਿ ਆਈ ਵਿਚਾਰ ਕਰਮੀ ਆਵਾ ਕਪੜਾ ਨਦਰੀ ਮੋਗਲਵਾਰ ਨਾਨਕ ਈਵਾ ਜਾਣੀਐ ਸਬਾਪੇ ਸਤਿਆਰ ਥਾਪਿਆ ਨਾ ਜਾਏ ਕੀਤਨ ਹੋਇ ਆਪੇ ਆਪ ਨਰੰਗਨ ਜੁਈ ਜਿਸ ਵੇਤਨ ਪਾਇਆ ਮਾਣੋ ਨਾਨਕ ਕਾ ਵਿਆ ਗੁਣੀ ਗਿਧਾਨ ਗਾਵ ਜਾ ਸੁਣੀਏ ਮਨ ਰਖੀਏ ਭਾਉ ਦੁਖ ਪਰ ਹਰ ਤੂ ਘਰ ਲਾ ਜਾਈ ਗੁਰਮੁਖਨਾਦਮ ਗੁਰਮੁਖੀਦੰ ਗੁਰਮੁਖੋ ਰਹੀ ਆਸਮਾਈ ਗੋਰ ਸਿਰ ਗੁਰ ਗੋ ਰਖ ਬ੍ਰਹਮਾ ਗੋਰ ਪਾਰਵਤੀ ਮਾਈ ਜੇ ਹਉ ਜਾਨਾ ਆਖ ਨਾਹੀ ਗਹਣਾ ਕਤਨ ਨਾ ਜਾਈ ਗੁਰਾਂ ਇੱਕ ਦੇਹ ਉਭਜਾਈ ਸਬਣਾ ਜੀਆਂ ਕਾ ਇੱਕ ਦਾਤਾ ਸੋ ਮੈਂ ਵਿਸਰਨ ਨ ਜਾਈ ਤੀਰਥ ਨਹਾਵਾ ਜੇ ਤਿਸ ਭਾਵਾ ਵਿਣ ਭਾਣੇ ਕੈ ਨਾਏ ਕਰੀ ਜੇਤੀ ਸਰਟ ਉਪਾਈ ਵੇਖਾ ਵਿਣ ਕਰਮਾਂ ਕੀ ਮਿਲਾ ਲਈ ਮਤ ਵਿੱਚ ਰਤਨ ਜਵਾਹਰ ਮਾਨਕ ਜੇ ਗੁਰ ਕੀ ਸਿੱਖ ਸੁਣੀ ਗੁਰਾਂ ਇੱਕ ਦੇਹ ਉਭਜਾਈ ਸਭਨਾ ਜੀਆਂ ਦਾ ਇੱਕ ਦਾਤਾ ਸੋ ਨਾ ਵਿਸਥ ਨ ਜਾਈ ਜੇ ਤੁਗ ਵਿਚਾਰੇ ਹਰ ਜਾ ਘੋਰਤ ਸੁਣੀ ਹੋਈ ਨਵਾ ਕੰਨਾ ਵਿੱਚ ਜਾਣੀਐ ਨਾਲ ਜਲਾ ਸਭ ਕੋਈ ਚੰਗਾ ਨਾ ਔਰ ਖਾਇ ਕ ਜਸ ਕੀਰਤ ਜਗ ਲਈ ਜੇ ਤਿਸ ਨੂੰ ਕਰਨਾ ਆਵਾਈ ਕਾ ਵਾਤ ਨ ਪੁੱਛਾ ਕੀ ਕੀਟਾ ਅੰਦਰ ਕੀਟ ਕਰ ਦੋਸੀ ਦੋਸ ਧਰੀ ਨਾਣਕ ਨਿਰਗੁਣ ਗੁਣ ਕਰੇ ਗੁਣਮੰਤਿਆ ਗੁੰਦੀ ਤਿਹਾ ਗੁਣ ਸੁਝਈ ਜੇ तिस ਗੁਣ ਕੋਈ ਕਰੇ ਸੁਣਿਆ ਸਿਧ ਪੀਰ ਤੁਰਨਾਤ ਸੁਣਿਆ ਧਰਤੂ ਬਲ ਆਕਾਸ਼ ਸੁਣਿਆ ਦੀਪ ਲੋਪਾ ਤਾੜ ਸੁਣਿਆ ਪਹੁਣ ਤਕਾ ਕਾਲ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾਰਨ ਨਾਸ ਸੁਣਿਆ ਇਸਤਰ ਬ੍ਰਹਮਾਇੰਦ ਸੁਣਿਆ ਮੁਕਤ 라ਹਣ ਮੰਦ ਸੁਣਿਆ ਜੋਗ ਜਗਤਨ ਭੀਦ ਸੁਣਿਆ ਸਵਾਸਤ ਸਿਮਰਤ ਵੀਦ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਤ ਸੰਤੋਖਿਆਣ ਸੁਣਿਆ 68 ਕਾ ਇਸ ਮਾਣ ਸੁਣਿਆ ਪੜ ਪੜ ਪਾਵੇ ਮਾਣ ਸੁਣਿਆ ਦਾਗ ਸਹ ਜਿਤਿਆ ਹਾਣ ਨਾਨਕ ਭਗਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਸੁਣਿਆ ਸਰਾਂ ਗੁਨਾ ਕੀ ਗਾਹ ਸੁਣਿਆ ਸੇਖ ਪੀਰ ਪਤ ਚਾਹ ਸੁਣਿਆ ਅੰਦੀ ਪਾਵੈ ਰਾਹੋ ਸੁਣਿਆ ਹਾਥ ਹੋਇ ਸਗਾਹੋ ਨਾਨਕ ਬੁਖਤਾ ਸਦਾ ਵਿਗਾਸ ਸੁਣਿਆ ਦੁਖ ਪਾਪ ਕਾ ਨਾਸ ਮੰਨੇ ਕੀ ਗਤ ਕਹੀ ਨਾ ਜਾਈ ਜੇ ਕੋ ਕਹਾ ਪਛਤਾ ਪਛਤਾਈ ਕਾਗਦ ਕਲਮ ਨਾਲਿ ਕਨਹਾਰ ਮੰਨੇ ਕਾ ਬਹਿ ਕਰਨ ਵਿਚਾਰ ਐਸਾ ਨਾਮ ਨਰੰਜਨ ਹੋਈ ਜੇ ਕੋ ਮੰਜਣਾ ਮਨ ਕੋਈ ਮੰਨ ਸੁਰਤ ਹੋਵੇ ਮਨ ਬੁੱਧ ਮੰਨ ਸਗਲ ਭੁਣ ਕੀ ਸੁੱਧ ਮੰਨ ਮਹ ਝੋਟਾ ਨਾ ਖਾਈ ਮੰਨ ਜਮ ਕੇ ਸਾਧਨ ਜਾਈ ਐਸਾ ਨੰਗ ਰੰਝਨ ਹੋਈ ਜੇ ਕੋ ਮੰਜਣਾ ਮਨ ਕੋਈ ਮੰਨ ਮਾਰਗ ਟਾਕ ਨਾ ਪਾਏ ਮੰਨ ਅਪਸੇ ਪ੍ਰਗਟ ਜਾਏ ਮੰਨ ਮਗਨ ਚੱਲ ਲਾ ਫੰਤ ਮੰਨ ਧਰਮ ਸੇ ਦੀਸਣ ਬੰਦ ਐਸਾ ਨਾਮ ਨਰੰਗਨ ਹੋਈ ਜੇ ਕੋ ਮਨ ਜਾਣ ਮਨ ਪੂਈ ਮੰਨੈ ਪਵਹ ਮੁਖ ਦੁਆਰ ਮੰਨੈ ਪਰਵਾਰਾ ਸਾਧਾਰ ਮੰਨੈ ਤਰਾ ਤਾਰੀ ਗੁਰ ਸਿੱਖ ਮੰਨੈ ਨਾਨਕ ਪਵਹ ਨਾ ਭੀਖ ਐਸਾ ਨਾਮ ਨਰੰਗਨ ਹੋਈ ਜੇ ਕੋ ਮਨ ਜਾਣ ਮਨ ਪੂਈ ਪੰਜ ਪ੍ਰਮਾਨ ਪੰਜ ਪ੍ਰਧਾਨ ਪੰਜੇ ਪਵਹ ਦਰਗਹ ਮਾਨ ਪੰਜਾ ਸੁਹੇ ਦਰ ਰਾਜਾ ਪੰਚਾ ਕਾ ਗੁਰ ਏਕ ਧਿਆਨ ਜੇ ਕੋ ਕਹਾ ਕਰੈ ਵਿਚਾਰ ਕਰਤੇ ਕਾ ਕਰਨ ਨਾਹੀ ਸੁਮਾਰੋ ਧੌਲ ਧਰਮ ਦਿਆ ਕਾ ਪੂਤ ਸੰਤੋਖਤਾ ਰਖਿਆ ਜਿਨ ਜੂਤ ਜੇ ਕੋ ਭੂਜਾ ਹੋਵੇ ਸਚਿਆਰ ਢਬਲੇ ਉਪਰ ਕੀਤਾ ਪਹਾੜ ਧਰਤੀ ਹੋਰ ਅਪਰਾ ਹੋਰ ਹੋਰ ਇਸੇ ਭਾਰਤਲਾ ਕਮਨ ਜੂਰ ਜੀ ਜਾ ਤਰੰਗਾ ਕੇ ਨਾਮ ਸਭ ਨਾਲ ਲਿਖਿਆ ਬੜੀ ਕਲਾਮ ਇਹੋ ਲੇ ਕਾ ਲਿਖ ਜਾਣਾ ਕੋਈ ਦੇ ਕਾ ਲਿਖਿਆ ਕੀਤਾ ਹੋਈ ਕੀਤਾ ਤਨ ਜੁਵਾ ਦੇ ਹੋ ਰੂਪ ਕੀਤੀ ਦਾਤ ਜਾਣਾ ਕਉਣ ਕੋਤ ਕੀਤਾ ਫਸਾਉ ਗੋਗਵਾਉ ਤਿਸਤੇ ਹੋਈ ਲਖਦਰੀ ਆਉ ਕੁਦਰਤ ਗਵਣ ਕਹਾ ਵਿਚਾਰ ਵਾਰਿਆ ਨ ਜਾਮਾ ਇਕ ਵਾਰ ਜੋਤ ਤ ਭਵਾ ਸਾਈ ਭੜੀਕਾਰ ਤੂ ਸਦਾ ਸਲਾਮਤ ਨਰੰਗਾਰ ਹੋ ਅਸੰਖ ਜਪ ਅਸੰਖ ਭਾਉ ਅਸੰਖ ਪੂਜਾ ਅਸੰਖ ਤਪ ਤਾਉ ਅਸੰਖ ਗ੍ਰੰਥ ਮੁਕਵੀਦ ਪਾਠ ਅਸੰਖ ਜੋਗ ਮਨ ਰਹਿ ਉਦਾਸ ਅਸੰਖ ਭਗਤ ਗੁਣ ਗਿਆਨ ਵਿਚਾਰ ਅਸੰਖ ਤੀ ਅਸੰਖ ਦਾਤਾਰ ਅਸੰਖ ਤੁਰ ਮਹ ਭਗਤਾਰ ਅਸੰਖ ਮੋਣ ਲਿਵ ਲਾਇ ਤਾਰ ਕੁਦਰਤ ਕਵਨ ਕਹਾ ਵਿਚਾਰ ਵਾਰਿਆ ਨਾ ਜਾਵਾਂ ਇੱਕ ਵਾਰ ਜੋ ਤੋ ਤ ਭਾਵੈ ਸਾਈ ਭਲੀਕਾਰ ਤੂੰ ਸਦਾ ਸਲਾਮਤ ਨਿਰੰਕਰ ਅਸੰਖ ਮੂਰਕੰਦ ਕੋੁਰ ਅਸੰਖ ਚੋਰ ਹਰਮਕੂਰ ਅਸੰਖ ਅਮਰ ਕਰ ਜਾਹੀ ਜੋਰ ਅਸੰਖ ਗਲਵੜ ਅਤਿਆ ਕਮਾਹੀ ਅਸੰਖ ਪਾਪੀ ਪਾਪ ਕਰ ਜਾਹੀ ਅਸੰਖ ਕੁੜਿਆਰ ਕੁੜੀ ਪਿਰਾਹੀ ਅਸੰਖ ਮਲੇਛ ਮਲ ਭਾਖਾਹੀ ਅਸੰਖ ਨਿੰਦਕ ਤਿਰ ਕਰਹਿ ਪਹਾਰ ਨਾਨਕੋ ਨੀਜ ਕਹਾ ਵਿਚਾਰ ਵਾਰਿਆ ਨ ਜਾਮਾ ਏਕ ਵਾਰ ਜੋ ਤਤ ਭਵ ਸਾਈ ਬਲਿਕਾਰ ਫੂਸਦਾ ਸਲਾਮਤ ਨਿਰੰਕਾਰ ਅਸੰਖ ਨਾਵ ਸੰਖਤਾ ਅਗੰਮ ਅਗੰਮ ਅਸੰਖੋ ਅਸੰਖ ਕਹਹਿ ਸਰਪਰ ਹੋਈ ਅਖਰੀ ਨਾਮ ਅਕਰੀ ਚਲਹਾ ਅਖਰੀ ਗਿਆਨ ਗੀਤ ਗੁਣ ਗਾਹਾ ਅਗਰੇ ਨਿਕਣ ਭੋਜਨ ਬਾਣ ਅਗਰਾ ਦਰਤਨ ਜੋਗ ਗਾਣ ਜਿਨ ਹੈ ਲਿਖਤ ਕਰ ਨਾਹੀ ਜਿ ਪਰਮਾਈ ਤੇਵ ਤੇਵ ਪਾਹੀ ਜੇਤਾ ਕੀਤਾ ਤੇ ਤਨਾਉ ਵਰਨਾਵਾ ਨਹੀਂ ਕੋਤਾਉ ਕੁਦਰਤ ਗਵਣ ਕਹਾ ਵੀਚਾਰ ਵਾਰਿਆ ਨਾ ਜਮਾ ਇੱਕ ਵਾਰ ਜੋਤ ਤਦ ਭਗਤ ਸਾਈ ਭਲੀਕਾਰ ਤੂ ਸਦਾ ਸਲਾਮਤ ਨਰੰਕਰ ਭਰਿਏ ਹੱਥ ਪੈਰ ਦੰਦੇਹ ਪਾਣੀ ਤੋਧ ਤਰਸੋ ਕੀਹ ਮੂਤ ਪ੍ਰੀਤੀ ਕਪੜ ਹੋਈ ਦੇਸਾ ਗੂਣ ਲਈਆ ਹੋਤ ਹੋਈ ਭਰਿਏ ਮਤ ਪਾਪਾਂ ਗਸੰਗ ਕੋ ਧੂਪਨ ਨਾ ਵਕਰੰਗ ਕੁੰਨੀ ਪਾਪੀਆ ਘੜ ਨਾਹੀ ਕਰ ਕਰ ਕਰਨਾ ਲਿਖਲਾ ਜਾਹੂ ਆਪੇ ਬੀਜਾ ਪੇਹੀ ਖਾਹੂ ਨਾਨਕ ਹੁਕਮੀਆਂ ਬਹੁ ਜਾਹੋ ਤੀਰਤ ਤਪ ਦਿਆ ਦਦਾਨ ਜੇ ਕੋ ਪਾਵੈ ਦਿਲ ਕਾ ਮਾਨ ਸੁਣਿਆ ਮੰਨਿਆ ਮਨ ਕੀਤਾ ਭਾਉ ਅੰਤਰਗਤ ਤੀਰਤ ਮਲ ਨਾ ਆਉ ਸਭ ਗੁਣ ਤੇ ਰਹਿ ਨਾਹੀ ਕੋਈ ਬਿਨ ਗੁਣ ਕੀਤੇ ਭਗਤ ਨਾ ਹੋਈ ਸਵਾਸ ਤਾਤ ਪਾਣੀ ਬ੍ਰਹਮਾਉ ਤਤ ਸੁਹਾਨ ਸੁਦਾ ਮਨ ਜਾਉ ਕਵਣ ਤੋ ਵਿਲਾ ਭਗਤ ਕਵਣਾ ਕਵਣ ਦਿਤ ਕਵਣ ਵਾਰ ਕਵਣ ਜਰੋ ਤੀ ਮਾਹੂ ਕਵਣਾ ਜਿਤ ਹੋਆ ਆਕਾਰ ਵੇਲ ਨਾ ਪਾਇਆ ਪੰਡਤੀ ਜੇ ਹੋਆ ਨਿਗੁਪ੍ਰਾਣ ਵਖਤ ਨ ਪਾਇਓ ਗਾਦੀਆ ਜੇ ਲਿਖਨ ਲੈ ਕੁਰਾਨ ਖਿਤਵਾਰ ਨ ਜੋਗੀ ਜਾਣਾ ਰੁੱਤ ਮਹੌਣਾ ਕੋਈ ਜਹ ਕਰਤਾ ਸਿਰ ਢੀਕੋ ਸਾਦੀ ਆਪੇ ਜਾਣਾ ਸੂਹੀ ਕਿਵ ਕਰ ਆਕਾ ਕਿਵ ਸਲਾਹੀ ਕਿਵ ਵਰਨੀ ਕਿਵ ਜਾਣਾ ਨਾਨਕ ਆਕਣ ਜਬ ਗੁਰ ਆਕਾ ਇਕ ਦੂ ਇਕ ਸਿਆਣਾ ਵੱਡਾ ਸਾਹਿਬ ਵੱਡੀ ਨਾਈ ਕੀਤਾ ਜਾ ਕਾ ਹੁਵਾ ਨਾਨਕ ਜੀ ਕੋ ਆਪੋ ਜਾਣਾ ਅੱਗਾ ਗਿਆ ਨਾ ਸੁਹਾ ਪਾਤਾਲਾ ਪਾਤਾਲੋ ਲਖ ਅਗਾਸਾਂ ਆਗਾਸ ਊੜਕ ਊੜਕ ਭਗਤ ਕੀ ਵੇਦ ਕਹਿਣ ਇਕ ਬਾਤ ਤਹਜ਼ ਅਟਰਹਿ ਕਹਿਣ ਕਦੀ ਬਾ ਅਸਲੂ ਇਕ ਧਾਤ ਦੇਖਾ ਹੋਈ ਤਾਂ ਦੇਖੀਐ ਲੇਕੇ ਹੋਏ ਵਿਨਾਸ਼ ਨਾਨਕ ਵੱਡਾ ਆਖੀਐ ਆਪੇ ਜਾਣੈ ਆਪੋ ਸਾਲਾਹੀ ਸਾਲਾਹੀ ਇਤੇ ਜੂਰਤ ਨ ਪਾਈਆ ਨਦੀਆਂ ਤੇ ਵਹਾ ਪਵੈ ਸਮੁੰਦਰਾ ਜਾਣੀ ਹੈ ਸਮੁੰਦ ਸਹਾ ਸੁਲਤਾਨ ਗਿਰਹਾ ਤੇਤੀ ਮਾਲ ਧਨ ਕੀੜੀ ਤੁਲ ਨ ਹੋਵਣੀ ਜੇਤੇ ਸਮਨੋਂ ਨ ਵਿਸਰਹ ਹੈ ਆਤਨਾ ਸਿਵਤੀ ਕਹੰਨਾ ਅੰਤ ਅੰਤਨਾ ਕਰਨ ਦੇਣਾ ਅੰਤ ਅੰਤਨਾ ਵੇਖਣ ਸੁਣਨਾ ਅੰਤ ਅੰਤਨਾ ਜਪਿਆ ਗਿਆ ਮਨ ਮੰਤ ਅੰਤਨਾ ਜਪਿਆ ਕੀਤਾ ਆਕਾਰ ਅੰਤਨਾ ਜਪਿਆ ਪਾਰ ਆਵਾਰ ਅੰਤ ਕਾਰਨ ਕੀਤੇ ਬਲ ਲਾਹੀ ਤਾਂ ਕਿ ਅੰਤਨਾ ਪੁਆਈ ਜਾਹੀ ਇਹੋ ਅੰਤਨਾ ਜਾਣ ਕੋਈ ਬਹਤਾ ਕਹੀਐ ਬਕਾ ਹੋਈ ਵੱਡਾ ਸਾਹਿਬ ਚਾਤਾ ਉੱਚੇ ਉੱਪਰ ਉੱਚਾ ਨਾ ਆਉ ਏਵਡ ਉਚਾ ਹੋਆ ਕੋਈ ਤੇ ਸੁੱਜੇ ਕੋ ਜਾਣਾ ਸੂਈ ਜੇਵਡਾ ਆਪ ਜਾਣੇ ਆਪ ਆਪ ਨਾਨਕ ਨਦਰੀ ਕਰਮੀ ਦਾਤ ਬਹੁਤਾ ਗਰਮ ਨਿਖਿਆ ਨਾ ਜਾਇ ਵੱਡਾ ਦਾਤਾ ਤਿਲ ਨਾ ਤੁਮਾਈ ਕਿਤੇ ਮੰਗਹਾ ਜੋ ਦਪਾਰ ਕਿਤੇ ਖਫ ਟੁੱਟ ਹੈ ਵਿਕਾਰ ਕਿਤੇ ਲਲ ਹੈ ਮੁਰਪਾਹੀ ਕਿਤੇ ਮੂਰਖ ਖਾਹੀ ਖਾਹੀ ਕਿਤੀਆ ਦੁਖ ਭੁਗਤਗ ਮਾਰ ਇਹ ਪੇਦਾ ਤੇਰੀ ਦਾਕਾਰ ਬੰਦ ਕਲਾਤੀ ਭਣ ਹੋਈ ਹੋਰ ਆਕਣ ਚੱਕ ਕੋਈ ਦੇਖੋ ਕਾ ਕਾਣ ਪਾਈ ਉਹ ਜਾਣੇ ਜੀਤੀਆ ਮੋਗਾਈ ਆਪੇ ਜਾਣੇ ਆਪੇ ਦੀ ਆਖੇ ਸੇ ਪੇ ਕੀ ਕੀ ਜਿਸ ਨੂੰ ਬਖਸ਼ੇ ਸਿਪਤ ਸਲਾਹ ਨਾਨਕ ਪਤਸ਼ਾਹੀ ਪਤਸ਼ਾਹ ਹਮਲ ਗੁਣ ਅਮਲ ਵਪਾਰ ਅਮਲ ਵਪਾਰੀਏ ਅਮਲ ਪੰਡਹਾਰ ਅਮਲ ਅਵਹਿ ਮੁਲ ਲੈ ਜਾਹੀ ਅਮਲ ਭਇ ਅਮਲ ਤਮਾਹੀ ਅਮਲ ਧਰਮ ਅਮਲ ਦੀ ਬਾਣ ਅਮਲ ਤੁਲ ਅਮਲ ਪਰਮਾਨ ਅਮਲ ਬਖਸ਼ੀ ਸਾ ਅਮਲ ਨਿਸ਼ਾਨ ਅਮਲ ਕਰਮ ਅਮਲ ਬ੍ਰਹਮਾਨ ਅਮਲ ਲੋ ਅਮਲ ਆਗਿਆ ਨਾ ਜਾਈ ਆਖ ਆਖ ਰਹੇ ਨਿ ਵਿਲਾਈ ਅਗਹ ਵੇਦ ਪਾਠ ਪੁਰਾਣ ਅਗਹ ਬੜਹ ਕਰਹਿ ਵਖਿਆਨ ਅਗਹ ਬ੍ਰਹਮ ਅਗਹ ਇੰਦ ਅਗਹ ਗੋਪੀ ਤੇ ਗੋਵਿੰਦ ਅਕਹ ਸਿਰ ਕੇ ਸਿੱਧ ਅਕਹ ਕੀਤੇ ਕੀਤੇ ਬੁੱਧ ਅਕਹ ਦਾਨੋ ਅਕਹ ਦੀਵ ਅਗਹ ਦੁਰਨਰ ਮੁੰਜੰ ਜੀਵ ਕੇਤੇ ਅਖੇ ਅਗਣ ਪਾਹੀ ਕੇਤੇ ਕਹ ਕਹ ਉਠ ਉਠ ਜਾਹੀ ਇਤੇ ਕੀਤੇ ਹੋਰ ਕਰਹਿ ਤ ਆਖਣ ਸ ਕਹ ਕੀ ਕੀ ਜੀਵਡ ਭਗਵਤ ਦੇਵਡ ਹੋਈ ਨਾਨਕ ਜਾਣ ਸਚ ਸੋਈ ਜੇ ਕੋ ਕਾਬੂਲ ਵਿਗੜ ਧਾਂ ਲਖਿਆ ਸੁਰਗਾ ਵਾਰਾਂ ਗਾਵਾਰੂ ਸੂਦਰ ਕੀ ਹਾ ਸੂਕਰ ਕੀ ਹਾ ਜਿਤ ਬਹਿ ਸਰਬਜਮਾਲੇ ਵਾਜੀ ਨਾਦਾਨੀ ਕ ਸੰਗ ਕੇਤੇ ਵਵਨ ਹਾਰੀ ਕੇਤੇ ਰਗ ਪ੍ਰੀਤ ਸੁ ਕਹੀ ਜਾ ਨ ਕੇਤੇ ਗਾਵਨ ਹਾਰੀ ਗਾਵਹਿ ਤੁਧਨੋ ਪੂਰਨ ਬਾਣੀ ਬੈਜੰਤਰ ਗਾਵਹਿ ਰਾਜ ਤੰਦੁਵਾਰੀ ਗਾਵਹਿ ਚਿਤ ਗੁਪਤ ਲਿਖ ਜਾਣਹਿ ਲਿਖ ਲਿਖ ਧਨ ਵਿਚਾਰੀ ਗਾਵਹਿ ਈਸਰ ਬ੍ਰਹਮਾ ਦੇਵੀ ਤੋਹਨ ਤਦਤਿ ਵਾਰੀ ਗਾਵਹਿ ਇੰਦ ਇੰਦਾ ਤੁਨ ਬੈਠੀ ਦੇਵ ਤਿਆਨ ਦਰਨਾ ਦੀ ਗਾਵਹਿ ਸਿਧ ਸਮਾਦੀ ਅੰਦਰ ਗਾਵਣ ਜਾਤ ਵਿਚਾਰੀ ਗਾਵਣ ਜਤੀ ਸਤੀ ਸੰਤੋਕੀ ਗਾਵਹਿ ਵੀਰ ਕਰਾਰੀ ਗਾਵਣ ਪੰਡਤ ਪਦਨ ਰਕੀਸਰ ਜੁਗ ਜੁਗ ਵਿਦਾਨਾ ਲੀ ਗਾਵਹਿ ਮੋਹਣੀਆ ਮਨਮੋਹਨਾ ਸੁਰਗਾ ਮਚ ਪਿਆਦੇ ਗਾਵਣ ਰਤਨੋ ਪਾਈ ਤੇਰੀ 68 ਤੀਰ ਤੁਨਾਲੀ ਗਾਵਹਿ ਜਯਦਮਹਾ ਬਲਸੂਰਾ ਗਾਵਹਿ ਖਾਣੀ ਚਾਰੀ ਗਾਵਹਿ ਕੰਡ ਮੰਡਲ ਵਰ ਭੰਡਾ ਕਰ ਕਰ ਰੱਖੇ ਧਾਰੀ ਸੇਈ ਤੁਧਨੋ ਗਾਵਹਿ ਜੋ ਤੁਧ ਭਾਉਣਾ ਰਤੇ ਤੇਰੀ ਭਗਤ ਦਰਸਾ ਦੇ ਹੋਰ ਕੀਤੇ ਗਾਵਣ ਚ ਮੈਂ ਜਤਨਾ ਆਮਨਾ ਨਾਨਕਿਆ ਵਿਚਾਰੀ ਸੋਈ ਸੋਈ ਸਦਾ ਸਤਿ ਸਾਹਿਬ ਸੱਚਾ ਸਾਚੀ ਨਾ ਆਈ ਹੈ ਵੀ ਹੁਤੀ ਜਨ ਜਸੀ ਰਚਨਾ ਜਿਨ ਰਚਾਈ ਰੰਗੀ ਰੰਗੀ ਭੰਤੀ ਕਰ ਕਰ ਜੁੰਤੀ ਮਾਇ ਜਨੋ ਪਾਈ ਕਰ ਕਰ ਵੇਖਾ ਕੀਤਾ ਆਪਣਾ ਜਗਤ ਅਸਦੀ ਵੜਿਆ ਆਈ ਜੋਤੀ ਸੁਭਾਅ ਤੋਂ ਹੀ ਕਰਦੀ ਹੁਕਮ ਨਾ ਕਰਨਾ ਜਾਈ ਤੂ ਪਤ ਤੋ ਸਹਾ ਪਤ ਸਾਹਿਬ ਨਾਨਕ ਰਹਿਣ ਰਜ਼ਾਈ ਮੁੰਦਾ ਸੰਤੋਖ ਸਰੰਪਤ ਝੋਲੀ ਧਿਆਨ ਕੀ ਕਰਹਿ ਬੇਪੂਤ ਕਿੰਤਾ ਕਾਲ ਕੁਵਾਰੀ ਕਾਇਆ ਜੁਗਤ ਡੰਡਾ ਪਰ ਦੀਤ ਆਈ ਪੰਥੀ ਜਗਲ ਜਮਾਤੀ ਮਨ ਜੀਤਾ ਜਗ ਜੀਤ ਆਦੇ ਸੁਖ ਜੀ ਆਦੇਸ ਸਾਧ ਅਨੀਲ ਅਨਰ ਅਨਾਤ ਜੋਗ ਜਗ ਏਕੋ ਵਿਸ ਕੋਗਤ ਗਿਆਨ ਦਿਆ ਪੰਡਾਰਨ ਘਟ ਘਟ ਵੱਜ ਹੈ ਨਾਦ ਆਪ ਨਾਦ ਨਾਤੀ ਸਭ ਜਾ ਕੀ ਰਿਦ ਸਿਦ ਅਵਰਾ ਸਾਦ ਸੰਜੋਗ ਵਿਜੋਗ ਦੇ ਕਾਰਜ ਲਭ ਹੈ ਦੇਖੇ ਅਵਹ ਭਾਗ ਆਦੀ ਸੁਖਸੀ ਆਦੀਸ ਆਦ ਅਨੀਲ ਅਨਾਦ ਨਾਹਕ ਜੋਗ ਜਗ ਏਕੋ ਵਿਸ ਏਕਾ ਮਾਈ ਦੁਗਤ ਵਿਆਈ ਤਿੰਜ ਲੇ ਪਰਵਾਨ ਇਕ ਸੰਤਾਰੀ ਇਕ ਭੰਡਾਰੀ ਇਕ ਲਾਈ ਜੀਵਾਨ ਜਿਵ ਤਿਸ ਭਵੇ ਤਿਵ ਜਰਾਵੇ ਜਿਵ ਹੋਵੇ ਬ੍ਰਹਮਾਨ ਉਹ ਵੀ ਕਿਉ ਨ ਨਜ਼ਰ ਨ ਆਵੇ ਉਹ ਤਾਂ ਇਹੋ ਵਿਡਾਨ ਆਦੀਸ ਤਿਸੇ ਆਦੀਸ ਆਦ ਅਨੀਲ ਅਨਾਦ ਅਨਾਹਤ ਜੁਗ ਜੁਗ ਏਕੋ ਵਿਸ ਆਸਨ ਲੋਏ ਲੋਏ ਪੰਡਾਰ ਜੋਗ ਚ ਪਾਇਆ ਤੋ ਏਕ ਵਾਰ ਘਰ ਘਰ ਵੇਖਾ ਦਰਜਨ ਹਾਰ ਨਾਨਕ ਸੱਚੇ ਕੀ ਸੱਚੀ ਕਾਰ ਆਦੀਸ਼ ਤੁਸੀਂ ਆਦੀਸ਼ ਆਦ ਅਨੀਲ ਅਨਾਦ ਅਨਾਹਦ ਜੁਗ ਜੁਗ ਏਕੋ ਈਸ ਇਕ ਦੂਜੀ ਬਹੌ ਲਖ ਹੋਹੀ ਲਖ ਹੋ ਬਹ ਲਖੀਸ ਲਾਖ ਲਾ ਕਿੜਾ ਆਖੀ ਹੈ ਏਕ ਨਾਮ ਜਗਦੀਤ ਏਤ ਰਹੇ ਪਤ ਪੰਗੜੀਆਂ ਚੜਿਐ ਹੋਈ 21 ਸੁਣ ਗੱਲ ਨਾ ਆਕਾਸ਼ ਕੀ ਕੀਟਾਂ ਆਈ ਰੀਸ ਨਾਨਕ ਨੇ ਤਰੀ ਪਾਈਆ ਊੜੀ ਗੂੜਾ ਠੀਸ ਆਖਣ ਜੋਰਤ ਪੰਨ ਜੋਰ ਜੋਰ ਨ ਮੰਗੰਦੀ ਨ ਜੋਰ ਜੋਰ ਦਾ ਜੀਵਨ ਮਰਨ ਨ ਜੋਰ ਜੋਰ ਨ ਰਾਜ ਮਾਲ ਮਨਸੂਰ ਜੋਰ ਨ ਸੁਰਤੀ ਗਿਆਨ ਵਿਚਾਰ ਜੋਰਨਾ ਜੁਗ ਦੀ ਜੋਟਾ ਸੰਸਾਰ ਜਿਸ ਦਾ ਜੋਰ ਕਰ ਵੀ ਕਸੂਈ ਨਾਨਕ ਤੁਮ ਹੀ ਜਨਾ ਕੋਈ ਰਾਤੀ ਰੁਤੀ ਦਿਤੀ ਵਾਰ ਪਵਨ ਪਾਣੀ ਅਗਨੀ ਪਾਤਲ ਤੇਜੁ ਚਰਤੀ ਸਭ ਰਗੀ ਧਰਮਥਲ ਤੇਜ ਵਿੱਚ ਜੀ ਜੁਗਤ ਕੇ ਰੰਗ ਤਿਲ ਕੇ ਨਾਮਾਨੀ ਕਾ ਅਨੰਤ ਕਰਮੀ ਕਰਮੀ ਹੋਏ ਵਿਚਾਰ ਸਚਾ ਆਪ ਸਚਾ ਦਰਬਾਰ ਕੀਤੇ ਤੋਹਨ ਪੰਜ ਪਰਵਾਨ ਨਦਰੀ ਕਰੰਤ ਵੈ ਨੀਸਾਨ ਕੱਜ ਪਕਾਈ ਉਤੇ ਪਾਈ ਨਾਨ ਗਜਪ ਜਾਈ ਕਰਮ ਗੰਡ ਕਾਹੋ ਤਰਹਾਂ ਗਿਆਨ ਗੰਡ ਕਾਹੋ ਕਰਮ ਕੀਤੇ ਫਵਨ ਪਣੀ ਵਚੰਤਰ ਕੀਤੇ ਕਾਨ ਮਹੀਸ਼ ਕੀਤੇ ਬ੍ਰਹਮ ਘੜਤ ਕੜੀ ਹੈ ਰੂਪ ਰੰਗ ਕੀਤੇ ਕੀਤੇ ਕਰੰ ਭੂਮੀ ਮੇਰ ਕੀਤੇ ਕੀਤੇ ਧੂਪ ਦੇਤੇ ਕੀਤੇ ਅੰਤ ਚੰਦ ਸੂਰ ਕੀਤੇ ਕੀਤੇ ਮੰਡਲ ਦੇਸ ਕੀਤੇ ਸਿਗ ਬਜਨਾਤ ਕੀਤੇ ਕੀਤੇ ਜੀਵੀ ਵੀਸ ਕੀਤੇ ਦੇਵ ਦਾਨ ਮਨ ਕੀਤੇ ਕੀਤੇ ਰਤਨ ਸੰਬੰਧ ਕੀਤਿਆ ਕਾਣੀ ਕੀਤਿਆ ਬਾਣੀ ਕੀਤੇ ਪਾਤ ਨਰਿੰਦ ਕੀਤਿਆ ਸੁਰਤੀ ਸੇਵਾ ਕੀਤੇ ਨਾਨਕ ਅੰਤ ਨਾ ਅੰਤ ਗਿਆਨ ਕਾਣ ਮਹਿ ਗਿਆਨ ਪਰ ਚੰਡ ਤਿਤਿਆ ਨਾਦ ਬਨਉਦ ਪੂਰਨ ਅਨੰਦ ਕਰਮਕਾਂਡ ਕੀ ਬਾਣੀ ਰੂਪ ਤਤ੍ਤਾ ਘੜਤਿ ਕੜਿਐ ਬਹ ਤਨੁਪ ਤਾ ਕੇ ਗੱਲਾਂ ਗਤਿਆ ਨ ਜਾਹੀ ਜੇ ਕੋ ਕਹ ਪਿਤਪਜਿਤਾਈ ਤਤ੍ਤਾ ਘੜਿਐ ਸੁਰਤਿ ਮਤਮਨ ਬੁੱਧ ਤਤ੍ਤਾ ਘੜਿਐ ਸ੍ਰਾਂਤਿ ਦਾ ਕੀ ਸੋਧ ਕਰਮਕਾਂਡ ਕੀ ਬਾਣੀ ਜੋਰ ਤਤ੍ਤਾ ਹੋਰ ਨ ਕੋਈ ਹੋਰ ਤਤ੍ਤਾ ਜਿਤ ਮਹਾ ਬਲ ਸਮੂਰ ਤਿਨ ਮੇਰਾਮ ਰਿਹਾ ਪਰ ਪੂਰ ਇਤੈ ਸਿਤੂ ਸਿਤਮਹ ਮਮਾਹੇ ਤਾਗੇ ਰੋਪਣ ਕਤਨੇ ਜਾਹੀ ਨਾ ਹੋ ਮਰਨ ਠਾਗੇ ਜਾਹੀ ਜਿਨ ਕਾ ਰਾਮ ਬਸਾ ਮਨ ਮਾਹੀ ਤਿਥਾ ਭਗਤ ਮਚਾ ਕੀ ਲੋ ਅਰੇ ਨੰਤ ਤਿਆ ਮਨ ਚੋਈ ਸਤਖੰਡ ਉਚਾ ਨਰੰਗਕਾਰ ਘਰ ਘਰ ਵਿਕੇ ਨਦਰ ਨਿਹਾਲ ਤਿਥਾ ਖੰਡ ਮੰਡਲ ਵਰ ਭੰਡ ਜੇ ਕੋ ਕਤਿਤਾ ਅੰਤ ਨਾ ਅੰਤ ਤਿਥਾ ਲੋ ਲੋ ਆਕਾਰ ਜਿਵੇਂ ਜਿਵੇਂ ਹੁਕਮ ਤੇ ਵਾ ਤੁਮ ਕਾਰ ਵਿਅਕਾ ਵਿਕਤਾ ਕਰੀ ਵਿਚਾਰ ਨਾਨਕ ਤਨਾ ਕਰਦਾ ਸਾਰਾ ਦਾਤ ਪਹਾਰਾਂ ਧੀਰਜ ਸੁਨੀਯਾਰ ਹਰਨ ਮਤ ਵੇਦ ਹਥੀਯਾਰ ਭਾਉ ਗਲਾ ਅਗਨ ਤਪਤਾਉ ਭਾਂਡਾ ਭਉ ਅੰਮ੍ਰਿਤ ਤਿਤਟਾੜ ਘੜੀਏ ਸ਼ਬਦ ਸਦੀ ਟਕਸਾਲ ਜਿਗੋ ਨਗਰ ਕਰਮ ਤੁਨ ਕਾਰ नानक नदरी नदर निहारोलोक पवन गुरु पाणि पिता माता धर्त महत देवच रात्रो दया इदा किला शकल जगत चगया बुर्याच दर् महदूर कर्मि

ਤੇਤੀ ਚੁਟੀ ਨਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ